ਬੜੀ ਵੱਡੀ ਤੇ ਬੜੀ ਦੇਰ ਤੋਂ ਇਹ ਮੰਗ ਸੀ ਕਿ ਫ਼ਿਰੋਜ਼ਪੁਰ ਜ਼ਿਲ੍ਹੇ ਤੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਡੇਰੇ ਬਿਆਸ ਨੂੰ ਸੇਵਾ ਕਰਨ ਲਈ, ਨਾਮ ਸਿਮਰਨ ਸੁਣਨ ਲਈ, ਕਰਨ ਲਈ ਜਾਂਦੀ ਆ। ਤੇ ਇਹ ਬੱਸ ਅੱਜ ਸਰਦਾਰ ਰਣਬੀਰ ਸਿੰਘ ਭੁੱਲਰ, ਰਜਨੀਸ਼ ਦਹੀਆ ਜੀ, ਫੌਜਾ ਸਿੰਘ ਸਰਾਰੀ ਜੀ ਤੇ ਨਰੇਸ਼ ਕਟਾਰੀਆ ਜੀ ਦੀ ਮੰਗ ਤੇ, ਕਿਉਂਕਿ ਇਹਨਾਂ ਦੇ ਹਲਕੇ ਦੀਆਂ ਸੰਗਤਾਂ ਨੇ ਇਹ ਮੰਗ ਕੀਤੀ ਸੀ ਕਿ ਇੱਥੋਂ ਬੱਸ ਡੇਰੇ ਬਿਆਸ ਨੂੰ ਚਲਾਈ ਜਾਵੇ ਤੇ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਸੰਗਤ ਨੂੰ, ਭੈਣਾਂ ਨੂੰ, ਬੀਬੀਆਂ ਨੂੰ ਫ੍ਰੀ ਸਵਾਰੀ, ਜਿਹੜੀ ਬੀਬੀਆਂ ਦਾ ਸਫ਼ਰ ਆ, ਉਹਦੇ 'ਚ ਬੀਬੀਆਂ ਨਾਲੇ ਤੇ ਗੁਰੂ ਘਰ ਹੋ ਕੇ ਆਉਣ ਤੇ ਉਹ ਸਫ਼ਰ ਦਾ ਜਿਹੜਾ ਲਾਹਾ ਵੀ ਲੈ ਸਕਣ। ਆਉਣ ਵਾਲੇ ਸਮੇਂ 'ਚ ਫਾਜ਼ਿਲਕਾ ਤੋਂ ਆਪਾਂ ਡੇਰੇ ਬਿਆਸ ਨੂੰ ਵੀ ਬੱਸ ਚਲਾਵਾਂਗੇ, ਜਿਹਦੇ ਵਿੱਚ ਗੁਰੂ ਹਰਸਹਾਏ ਤੇ ਇਹ ਸਾਰਾ ਏਰੀਆ ਕਵਰ ਹੁੰਦਾ ਆ। ਇਹ ਵੀ ਬੱਸ ਜਿਹੜੀ ਆ, ਇਹ ਇੱਥੋਂ ਫ਼ਿਰੋਜ਼ਪੁਰ, ਹਲਕਾ ਜੀਰਾ, ਅੱਗਾਂ ਤਰਨ ਤਾਰਨ ਤੋਂ ਵਾਇਆ ਜੰਡਿਆਲਾ ਹੁੰਦੀ ਹੋਈ ਬਿਆਸ ਜਾਊ ਤੇ ਜਿਹਦੇ ਵਿੱਚ ਸਾਡੀਆਂ ਭੈਣਾਂ, ਭਰਾ, ਜਿਹੜਾ ਮਰਜ਼ੀ ਜਿਹਨੇ ਡੇਰੇ ਬਿਆਸ ਨੂੰ ਜਾਣਾ ਤੇ ਉਹ ਸਫ਼ਰ ਜਿਹੜਾ ਉਹ ਸੁਖਾਲਾ ਹੋ ਜੂ। ਤੇ ਮੇਰੇ ਤੋਂ ਪਹਿਲਾਂ ਬੋਲਦਿਆਂ ਬੁਲਾਰਿਆਂ ਨੇ, ਐਮਐਲਏ ਸਾਹਿਬ ਨੇ, ਸਾਡੇ ਪ੍ਰਧਾਨ ਸਾਹਿਬ ਨੇ, ਜਿਹੜਾ ਸਾਡਾ ਫ਼ਿਰੋਜ਼ਪੁਰ ਤੋਂ ਮਨੋਪਲੀ ਰੂਟ ਆ, ਜਿਹੜਾ ਭੌਵਾਲ ਪੁਲ ਰਾਹੀਂ ਪੱਟੀ ਨੂੰ ਜਾਂਦਾ, ਉਸ ਰੂਟ ਲਈ ਵੀ ਵਾਕਈ ਰੋਡ ਟੁੱਟੀ ਸੀ ਤੇ ਰੋਡ ਹੁਣ ਬਣ ਰਹੀ ਆ, ਉਹ ਰੋਡ ਬਣ ਜਾਣੀ ਆ, ਉੱਥੇ ਪਰਮਿਟ ਜਾਰੀ ਕਰਾਂਗੇ ਤਾਂ ਜੋ ਉਹ ਮੋਨੋਪੋਲੀ ਰੂਟ ਤੇ ਸਾਡੀਆਂ ਰੋਡਵੇਜ ਦੀਆਂ ਬੱਸਾਂ ਚੱਲਣ ਤੇ ਲੋਕਾਂ ਨੂੰ ਇਸ ਸਹੂਲਤ ਦਾ ਜਿਹੜਾ ਉਹ ਫਾਇਦਾ ਮਿਲੇ। ਤੇ ਜਿਹੜੀ ਪੰਜਾਬ ਸਰਕਾਰ, ਉਹ ਲੋਕਾਂ ਦੀ ਸਰਕਾਰ ਆ, ਲੋਕਾਂ ਦੀ ਗੱਲ ਸੁਣਦੀ ਵੀ ਆ ਤੇ ਹੱਲ ਕਰਦੀ ਵੀ ਆ। ਇਹ ਪਹਿਲੀ ਸਰਕਾਰ ਆ ਜਿਹਨੇ ਜੋ ਲੋਕਾਂ ਕਿਹਾ, ਲੋਕਾਂ ਅਨੁਸਾਰ ਹੀ ਬਜਟ ਬਣਿਆ ਤੇ ਸੰਗਤ ਦੇ ਅਨੁਸਾਰ ਹੀ ਫੈਸਲੇ ਲਏ।